ਸਾਰੀ ਦੁਨੀਆ ਹੀ ਪਿਆਰ ਦੀ ਹੈ। ਵੇਖੋ ਨਾ ਭਰਾਵੋ, ਜੇ ਮੇਰੀ ਐਨਕ ਥੋੜੀ ਜਿਹੀ ਯੈਲੋ ਹੈ ਤੇ ਮੈਨੂੰ ਸਾਰਾ ਪੰਡਾਲ ਕਿਦਾਂ ਦਾ ਨਜ਼ਰ ਆਊਗਾ? ਥੋੜਾ ਥੋੜਾ ਯੈਲੋ ਹੀ ਦਿਸਣਾ। ਜੇ ਮੈਂ ਬਰਾਊਨ ਐਨਕ ਲਾਈ ਹੋਏਗੀ ਤੇ ਮੈਨੂੰ ਫਿਰ ਕਿੱਦਾਂ ਲੱਗੂ? ਬਰਾਊਨ ਲੱਗਣਾ। ਅਗਰ ਮੈਂ ਬਲੈਕ ਐਨਕ ਲਾਈ ਹੋਏਗੀ, ਮੈਨੂੰ ਸਾਰਾ ਬਲੈਕ ਦਿਸਣਾ ਹੈ। ਮੈਨੂੰ ਲੱਗਣਾ ਸਾਰੀ ਦੁਨੀਆ ਹੀ ਇਦਾਂ ਦੀ ਹੈ। ਇਹਨੂੰ ਕਹਿੰਦੇ ਆ ਤੁਹਾਡਾ ਨਜ਼ਰੀਆ, ਤੁਹਾਡਾ ਪੁਆਇੰਟ ਆਫ ਵਿਊ ਜਿਸ ਤਰ੍ਹਾਂ ਦਾ ਹੁੰਦਾ ਹੈ, ਤੁਹਾਨੂੰ ਸੰਸਾਰ ਉਦਾਂ ਦਾ ਹੀ ਲੱਗਦਾ। ਜਿੱਦਣ ਤੁਹਾਡਾ ਆਪਣਾ ਪ੍ਰੇਮ ਮਰਦਾ ਹੈ, ਜਿੱਦਣ ਤੁਹਾਡਾ ਪਿਆਰ ਮਾਈਨਸ ਹੋ ਜਾਂਦਾ ਹੈ, ਉਦਣ ਤੁਹਾਨੂੰ ਸਾਰੀ ਦੁਨੀਆ ਭੈੜੀ ਭੈੜੀ ਲੱਗਣ ਲੱਗ ਜਾਂਦੀ। ਇਹ ਹਾਲਾਤ ਬਣ ਜਾਂਦੇ। ਐਨਕ ਜਦੋਂ ਮੈਂ ਚੇਂਜ ਕੀਤੀ, ਆਲਾ ਦੁਆਲਾ ਬਦਲ ਗਿਆ। ਬਦਲੀ ਨਜ਼ਰ, ਨਜ਼ਾਰੇ ਬਦਲ ਗਏ। ਬਦਲੀ ਕਸ਼ਤੀ, ਕਿਨਾਰੇ ਬਦਲ ਗਏ। ਨਜ਼ਰ ਬਦਲਣੀ ਪਏਗੀ, ਨਜ਼ਰੀਆ ਬਦਲਣਾ ਪਏਗਾ, ਪੁਆਇੰਟ ਆਫ ਵਿਊ ਬਦਲਣਾ ਪਏਗਾ। ਅੱਖਾਂ ਉਹੀ ਰਹਿਣਗੀਆਂ, ਨਜ਼ਰੀਆ ਬਦਲ ਜਾਂਦਾ। ਹੁਣ ਇੱਕ ਨੂੰ ਦਰਖਤ ਦਿਸਦਾ, ਇੱਕ ਨੂੰ ਤੇਰ ਮੇਰ ਦਿਸਦੀ ਹੈ, ਇੱਕ ਦੀ ਦ੍ਰਿਸ਼ਟੀ ਇਦਾਂ ਦੀ ਹੈ ਕਿ ਸਭ ਕੁਝ ਇੱਕੋ ਹੀ ਨਜ਼ਰ ਆ ਰਿਹਾ। ਅਵਰ ਨਾ ਪੇਖੈ ਏਕਸ ਬਿਨ ਕੋਏ, ਨਾਨਕ ਏ ਲੱਛਣ ਬ੍ਰਹਮ ਗਿਆਨੀ ਹੋਏ। ਹੁਣ ਕਈਆਂ ਦੀ ਦ੍ਰਿਸ਼ਟੀ ਸਾਰਾ ਕੁਝ ਹੀ ਉਹਨਾਂ ਨੂੰ ਇੱਕ ਨਜ਼ਰ ਆਉਂਦਾ ਹੈ, ਪਰਮਾਤਮਾ ਹੀ ਦਿਸਦਾ ਸਾਰੇ ਪਾਸੇ, ਅੱਲਾ ਹੀ ਦਿਸੀ ਜਾਂਦਾ, ਰੱਬ ਹੀ ਦਿਸੀ ਜਾਂਦਾ। ਉਹਨੂੰ ਦਰਖਤ ਨਾ ਦਿਸ ਕੇ ਪਰਮਾਤਮਾ ਦਿਸਦਾ। ਉਹਨੂੰ ਮਜਬੀ, ਰਮਦਾਸੀਆ, ਰਾਮਗੜ੍ਹੀਆ, ਉਹਨੂੰ ਜੱਟ, ਉਹਨੂੰ ਹਿੰਦੂ, ਉਹਨੂੰ ਮੁਸਲਿਮ, ਉਹਨੂੰ ਸਿੱਖ, ਉਹਨੂੰ ਇਹ ਸਾਰਾ ਕੁਝ ਹਟ ਕੇ ਇਨਸਾਨ ਦਿਸਦਾ। ਉਹਦੀ ਐਨਕ ਇਨਸਾਨਾਂ ਵਾਲੀ ਲਾਈ ਹੁੰਦੀ ਹੈ। ਕਿਸੇ ਨੇ ਜੱਟਾਂ ਵਾਲੀ ਐਨਕ, ਜੱਟ ਪੁਣੇ ਵਾਲੀ ਲਾਈ ਹੁੰਦੀ ਹੈ। ਮੈਨੂੰ ਜੱਟ ਹੀ ਦਿਸਦੇ, ਜੱਟ ਜੱਟ ਭਰਾ ਅਸੀਂ ਐਂ ਹੁੰਨੇ। ਇੱਕ ਬਰਾਦਰੀ ਆਪੋ ਆਪਣੀ ਬਰਾਦਰੀ ਦੀ ਐਨਕ ਲਾ ਕੇ ਕਈ ਸਾਰੀ ਜ਼ਿੰਦਗੀ ਜਿਉਂਦੇ ਆ। ਜੇ ਬਰਾਦਰੀ ਦੀ ਐਨਕ ਲਾਏਗਾ, ਫਿਰ ਤੈਨੂੰ ਅਸਲੀਅਤ ਨਹੀਂ ਦਿਸਣੀ ਹੈ, ਯਾਦ ਰੱਖੀ। ਅਸਲ ਨਹੀਂ ਲੱਭ ਸਕਦਾ ਕਦੇ ਵੀ। ਕਿਸੇ ਦੇ ਪੱਖ 'ਚ ਹੋ ਜਾਓਗੇ, ਫਿਰ ਸਹੀ ਫੈਸਲਾ ਕਿਵੇਂ ਲਓਗੇ? ਪਹਿਲਾਂ ਹੀ ਤੁਸੀਂ ਤੇ ਪੱਖ 'ਚ ਹੋ ਗਏ ਨਾ ਵੀ ਆਹ ਬਰਾਦਰੀ ਬਹੁਤ ਵਧੀਆ ਹੁੰਦੀ ਹੈ, ਫਿਰ ਤੈਨੂੰ ਬਾਕੀ ਤੇ ਆਪੇ ਹੀ ਭੈੜੇ ਲੱਗਣ ਲੱਗੇ। ਤੇਰ ਮੇਰ ਤੇ ਪਹਿਲਾਂ ਹੀ ਕਰ ਲਈ। ਨਿਰਪੱਖ ਹੋ ਕੇ ਜ਼ਿੰਦਗੀ ਚੱਲੋ। ਅਗਰ ਜ਼ਿੰਦਗੀ ਵਧੀਆ ਜਿਉਣੀ ਹੈ ਤੇ ਨਿਰਪੱਖ। ਪਹਿਲਾਂ ਹੀ ਫੈਸਲਾ ਕਰ ਲਿਆ ਆਹ ਬੰਦੇ ਵਧੀਆ ਹੁੰਦੇ ਆ, ਫਿਰ ਤੈਨੂੰ ਬਾਕੀ ਤੇ ਵਧੀਆ ਲੱਗਣਾ ਹੀ ਨਹੀਂ। ਨਿਰਪੱਖ ਸੱਚ ਲੱਭਣਾ ਤੇ ਨਿਰਪੱਖ ਹੋਇਓ, ਐਨਕ ਨਾ ਲਾਇਓ। ਕਿਸੇ ਬਰਾਦਰੀ ਦੀ ਐਨਕ ਲਾ ਲਈ ਨਾ ਜੇ, ਫਿਰ ਤੈਨੂੰ ਬਾਕੀ ਭੈੜੇ ਲੱਗਣ ਲੱਗ ਜਾਣੇ। ਇਹ ਹੋ ਜਾਣਾ। ਇਹ ਤੇ ਗੱਲ ਠੀਕ ਹੈ, ਅਸੀਂ ਜੰਮ ਪਏ ਜਿੱਥੇ ਯਾਰ ਜਿਹੜੇ ਜੰਮੇ ਨੇ, ਜਿੱਥੇ ਮਾਪੇ ਦਾਦੇ ਹੈਗੇ ਸੀ, ਜੰਮ ਪਏ ਹੁਣ। ਪਰ ਹੁਣ ਹੌਲੀ ਹੌਲੀ ਇਹ ਐਨਕਾਂ ਨੂੰ ਪਰੇ ਕਰਕੇ ਬੰਦੇ ਨੂੰ ਬੰਦਾ ਵੇਖੋ, ਇਨਸਾਨ ਨੂੰ ਇਨਸਾਨ ਵੇਖੋ, ਕੁਆਲਿਟੀ ਵੇਖੋ। ਤੇਰ ਮੇਰ ਦੂਰ ਕਰ ਮੌਜਾਂ ਮਾਣੀਏ, ਰੱਬ ਦਿਆਂ ਬੰਦਿਆਂ ਨੂੰ ਰੱਬ ਜਾਣੀਏ। ਕਈਆਂ ਵਿੱਚ ਕੋਈ ਸੂਫ ਹੈ ਨਹੀਂ, ਮੈਂ ਵੱਡੀ ਬਰਾਦਰੀ 'ਚ ਪੈਦਾ ਹੋਇਆ। ਤੇ ਕਈ ਇਹੋ ਜਿਹੇ ਜਿਨ੍ਹਾਂ 'ਚ ਕਦੇ ਹੀਣ ਭਾਵਨਾ ਨਹੀਂ ਆਈ, ਅਸੀਂ ਛੋਟੀਆਂ ਨੇ। ਐਂ ਕਿਵੇਂ ਛੋਟੇ ਆ ਬਈ, ਗੁਰੂ ਕੇ ਪਿਆਰੇ ਆ, ਅਸੀਂ ਕਿਵੇਂ ਘੱਟ ਹੋ ਗਏ ਯਾਰ? ਉਹ ਉਹਨਾਂ 'ਚ ਹੀਣ ਭਾਵਨਾ ਕੋਈ ਨਹੀਂ। ਕਈਆਂ 'ਚ ਆਕੜ ਕੋਈ ਨਹੀਂ ਵੀ ਅਸੀਂ ਵੱਡੀ ਬਰਾਦਰੀ, ਕਿਹੜੀ ਫਰਕ, ਗੱਲ ਹੀ ਕੋਈ ਨਹੀਂ। ਇੱਥੇ ਤੇ ਕਲਗੀਆਂ ਵਾਲੇ ਪਾਤਸ਼ਾਹ ਕਹਿੰਦੇ, ਆ ਜਾ ਦਇਆ ਰਾਮ, ਖੱਤਰੀਆਂ ਘਰ ਜੰਮਿਆ ਪਰ ਤੂੰ ਮੇਰਾ ਪਿਆਰਾ।
ਕੋਈ ਜੱਟਾਂ ਘਰ ਜੰਮਦਾ, ਕੋਈ ਛੀਂਬਿਆਂ ਘਰ ਜੰਮਦਾ, ਕੋਈ ਝੌਰ ਹੈ, ਕੋਈ ਨਾਈ ਹੈ, ਪਰ ਸਤਿਗੁਰਾਂ ਨੇ ਸਾਰਿਆਂ ਨੂੰ ਗਲਵੱਕੜੀ 'ਚ ਲੈ ਕੇ ਕਹਿ ਦਿੱਤਾ, ਮੇਰੇ ਪੰਜ ਪਿਆਰੇ ਐ ਬਸ। ਇਹ ਕੌਣ ਨੇ? ਮੇਰੇ ਪਿਆਰੇ ਆ, ਮੇਰੇ ਪਿਆਰੇ ਆ, ਬਸ ਗੱਲ ਖਤਮ। ਆਪਣੇ ਬਣਾ ਲਿਆ ਸਤਿਗੁਰ ਨੇ। ਬੰਦਿਓਂ ਕਰੇ ਖੁਦਾ ਨਦਰ ਗੁਰੂ ਨਾਨਕ ਦੀ, ਆਪਣਾ ਲਏ ਬਣਾ ਨਦਰ ਗੁਰੂ ਨਾਨਕ ਦੀ। ਸਤਿਗੁਰੂ ਨੇ ਆਪਣਾ ਬਣਾਇਆ ਸਾਨੂੰ। ਤੇ ਗੁਰਮੁਖੋ, ਇਸ ਕਰਕੇ ਇਹ ਨਾ ਐਨਕ ਹੈ ਜਿਹੜੀ ਨਫ਼ਰਤ ਵਾਲੀ, ਤੇ ਜਦੋਂ ਨਫ਼ਰਤ ਵਾਲੀ ਐਨਕ ਬੰਦਾ ਆਪ ਲਾ ਲੈਂਦਾ, ਉਹਨੂੰ ਐਂ ਲੱਗਦਾ ਦੁਨੀਆ 'ਚ ਕੋਈ ਆਪਣਾ ਨਹੀਂ ਹੁੰਦਾ, ਸਭ ਰਿਸ਼ਤੇ ਝੂਠੇ ਹੁੰਦੇ ਆ ਜੀ, ਸਭ ਫਿੱਕੇ ਹੁੰਦੇ ਆ। ਇਹ ਨੱਕੋ ਨੱਕ ਨਫ਼ਰਤ ਨਾਲ ਭਰ ਗਿਆ। ਜਦੋਂ ਇਹਨੂੰ ਮਾਂ ਪਿਓ ਵੀ ਨਫ਼ਰਤ ਵਾਲੇ ਲੱਗਣ ਲੱਗ ਗਏ, ਉਹਨਾਂ ਨਾਲ ਵੀ ਨਫ਼ਰਤ। ਤੇ ਜਿੱਦਣ ਤੁਸੀਂ ਪਿਆਰ ਦੀ ਐਨਕ ਲਾਈ ਹੁੰਦੀ ਹੈ ਨਾ ਭਰਾਵੋ ਭੈਣੋ, ਪਿਆਰ ਦੀ ਐਨਕ ਲਾਇਓ, ਤੇਰੇ ਤੋਂ ਮੁਰਗੀ ਨਹੀਂ ਮਾਰੀ ਜਾਣੀ। ਪਿਆਰ ਦੀ ਐਨਕ ਲਾਈਂ, ਤੇਰੇ ਤੋਂ ਬੱਕਰਾ ਨਹੀਂ ਵੱਢਿਆ ਜਾਣਾ। ਪਿਆਰ ਦੀ ਐਨਕ ਲਾਈਂ, ਫਿਰ ਇੰਨਾ ਪਿਆਰ ਉਮੜਦਾ ਬੰਦੇ ਦੇ ਅੰਦਰ। ਜਿਹੜੇ ਬੰਦੇ ਪਿਆਰ ਦਾ ਭਰ ਜਾਂਦੇ ਨੇ ਨਾ ਆਪਣੇ ਆਪ ਵਿੱਚ, ਉਹ ਤੇ ਫਿਰ ਸਭ ਨਾਲ ਕਰਦੇ ਆ, ਜਾਂ ਪਿਆਰ ਹੁੰਦਾ ਜਾਂ ਨਹੀਂ ਹੁੰਦਾ। ਜਿਹੜੇ ਬੰਦੇ ਕਹਿੰਦੇ ਕੁਝ ਨਾਲ ਪਿਆਰ ਕਰਦਾ, ਕੁਝ ਨਾਲ ਨਹੀਂ ਕਰਦਾ, ਇਹਨੂੰ ਤੇਰ ਮੇਰ ਕਹਿੰਦੇ ਆ। ਪਿਆਰ ਤੇ ਜੇ ਹੋਏਗਾ ਜਾਂ ਫਿਰ ਨਹੀਂ ਹੋਏਗਾ। ਉਹ ਤੇ ਹੋਏਗਾ ਤੇ ਸਭ ਲਈ ਹੋਏਗਾ। ਸਮਸਤ ਪ੍ਰਤੀ ਹੈ ਜਿਹੜਾ, ਉਹ ਪਿਆਰ ਹੈ। ਜਿਹੜਾ ਥੋੜਿਆਂ ਜਿਹਿਆਂ ਲਈ, ਇਹਨੂੰ ਤਾਂ ਮੋਹ ਕਹਿੰਦੇ ਆ। ਜਿਹੜਾ ਮੇਰੇ ਬੱਚਿਆਂ ਲਈ ਹੈ, ਉਹ ਤੇ ਮੋਹ ਹੁੰਦਾ ਹੈ। ਜਿਹਨੂੰ ਮੇਰੇ ਹੀ ਲੱਗਦੇ ਆਪਣੇ, ਬਾਕੀ ਨਹੀਂ ਆਪਣੇ ਲੱਗਦੇ, ਉਹ ਤੇ ਮੋਹ ਹੁੰਦਾ ਹੈ। ਪਰ ਪਿਆਰ ਹੁੰਦਾ ਹੈ ਜਿਹੜਾ ਸਮਸਤ ਪ੍ਰਤੀ ਹੋਵੇ, ਜਿਹੜਾ ਸਾਰਿਆਂ ਪ੍ਰਤੀ ਹੋਵੇ, ਜਿਹੜੀ ਐਸੀ ਗਲਵੱਕੜੀ ਜਿਹਦੇ 'ਚ ਸਾਰੇ ਆ ਜਾਣ। ਤੇ ਸਾਡੀ ਜ਼ਿੰਦਗੀ ਵਿੱਚ ਕਿਹੜੀ ਚੀਜ਼ ਮਾਈਨਸ ਹੋਈ ਹੈ? ਪਿਆਰ। ਰੁੱਖੇ ਰੁੱਖੇ ਤਾਂ ਪਿਆਰ ਮਾਈਨਸ ਹੋ ਗਿਆ। ਤੇ ਜਦੋਂ ਪਿਆਰ ਭਰੋਗੇ, ਤੂੰ ਬਣ ਕਿਸੇ ਰਾਮ ਦਾ, ਬਹਾਨੇ ਰਾਮ ਦੇ ਪਿਆਰ ਤੇ ਭਰ ਗਿਆ ਤੇਰੇ ਅੰਦਰ। ਨੱਕੋ ਨੱਕ ਭਰ ਜਾ ਰਾਮ ਦਾ ਬਣ ਕੇ, ਪਿਆਰ ਭਰ ਲੈ। ਤੂੰ ਮੁਹੰਮਦ ਸਾਹਿਬ ਦਾ ਬਣ ਜਾ। ਮੁਹੰਮਦ ਸਾਹਿਬ ਦਾ ਬਹਾਨਾ ਹੈ, ਪਰ ਨੱਕੋ ਨੱਕ ਕੌਣ ਭਰਿਆ? ਤੂੰ ਭਰਿਆ ਨਾ ਪਿਆਰ ਦਾ। ਛਲਕਣ ਲੱਗ ਜਾ ਪਿਆਰ, ਇੰਨਾ ਭਰ ਲੈ ਡੁੱਲ੍ਹ ਡੁੱਲ੍ਹ ਪਵੇ। ਤੇ ਤੂੰ ਬਣ ਕਿਸੇ ਰਾਧਾ ਦਾ, ਬਣ ਕਿਸੇ ਕ੍ਰਿਸ਼ਨ ਦਾ, ਪਰ ਨੱਕੋ ਨੱਕ ਪਿਆਰ ਦਾ ਭਰ ਜਾਈਂ। ਤੇ ਸਿੱਖੋ, ਪੰਜਾਬ ਦੀ ਧਰਤੀ ਤੇ ਜੰਮੇ ਆ, ਇੱਥੇ ਬਹੁ ਗਿਣਤੀ ਸਿੱਖਾਂ ਦੀ ਹੈ, ਬਣ ਬਾਬੇ ਨਾਨਕ ਜਾਂ ਕਲਗੀਆਂ ਵਾਲੇ ਪਾਤਸ਼ਾਹ ਦਾ। ਗੱਲ ਫੇਰ ਉੱਥੇ ਹੀ ਨਿਬੜਨੀ ਹੈ। ਨੱਕੋ ਨੱਕ ਪਿਆਰ ਦਾ ਭਰ ਜਾ। ਬਹਾਨਾ ਗੁਰੂ ਨਾਨਕ ਦਾ, ਪਿਆਰ ਬਣ ਗਿਆ, ਬਣ ਜਾ ਤੇਰੇ ਅੰਦਰ, ਭਰ ਜਾ। ਕਲਗੀਆਂ ਵਾਲੇ ਦਾ ਬਹਾਨਾ ਹੈ, ਪਰ ਉਹ ਨੱਕੋ ਨੱਕ ਪਿਆਰ ਦਾ ਭਰ ਜਾ। ਅੱਖਾਂ ਦੇ ਵਿੱਚ ਪਿਆਰ ਲੈ ਕੇ ਘਰੋਂ ਤੁਰ, ਫਿਰ ਰੇਹੜੀ ਵਾਲੇ ਨੂੰ ਕੁੱਟਣ ਨੂੰ ਜੀ ਨਹੀਂ ਕਰਨਾ ਤੇਰਾ, ਰਿਕਸ਼ੇ ਵਾਲੇ ਦੇ 20-50 ਰੁਪਈਏ ਦੱਬਣ ਨੂੰ ਜੀ ਨਹੀਂ ਕਰਨਾ ਤੇਰਾ। ਫਿਰ ਰੇਹੜੀ ਵਾਲੇ ਨਾਲ ਤੋਲ ਮੋਲ ਨਹੀਂ ਕਰੇਗਾ, ਰੁਪਈਏ ਤੇ ਦੋ ਕਮਾਣੇ ਆ ਇਹਨੇ ਯਾਰ। ਫਿਰ ਕਿਸੇ ਦੀ ਜੇਬ ਕੱਟਣ ਨੂੰ ਕਿਵੇਂ ਜੀ ਕਰੇਗਾ ਤੇਰਾ? ਕਿਸੇ ਦਾ ਕਿਵੇਂ ਤੂੰ ਬੁਰਾ ਕਰ ਸਕਦਾ ਕਿਸੇ ਦਾ? ਰਾਮ ਦਾ ਪ੍ਰੇਮੀ ਨਹੀਂ ਹੋਣਾ ਜੇ ਤੂੰ ਧੋਖਾ ਕਰਦਾ ਹੈ। ਤੂੰ ਕ੍ਰਿਸ਼ਨ ਰਾਧਾ ਨੂੰ ਸਮਝਿਆ ਹੀ ਨਹੀਂ ਹੋਣਾ ਜੇ ਤੂੰ ਧੋਖਾ ਕਰਦਾ ਹੈ। ਤੂੰ ਮੁਹੰਮਦ ਜੀ ਦਾ ਬਣਿਆ ਹੀ ਨਹੀਂ ਹੋਣਾ ਜੇ ਧੋਖੇ ਕਰਦਾ ਹੈ, ਤੇ ਨਹੀਂ ਸਮਝਿਆ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਨੂੰ ਜੇ ਤੂੰ ਧੋਖੇ ਕਰਦਾ ਹੈ।
ਭਰਾਵਾ, ਜਿੱਥੋਂ ਮਰਜ਼ੀ ਟਿਊਸ਼ਨ ਪੜ੍ਹ ਕੇ ਆ ਜਾ, ਪਰ ਪਾਸ ਹੋ ਕੇ ਵਿਖਾਈਂ। ਮਸਲਾ ਇਹ ਹੈ, ਜ਼ਿੰਦਗੀ ਵਿੱਚ ਪਾਸ ਹੋ ਕੇ ਵਿਖਾ, ਇਹ ਨਾ ਵਿਖਾ ਮੈਂ ਇਸ ਧਰਮ ਦਾ ਵੇਖੋ, ਇਹ ਵਿਖਾ ਮੈਂ ਜ਼ਿੰਦਗੀ ਦੇ ਸਬਜੈਕਟ ਪਾਸ ਕਰ ਗਿਆ, ਚੜ੍ਹਦੀ ਕਲਾ 'ਚ ਰਿਹਾ, ਮਸਤ ਰਿਹਾ। ਫੇਰ ਅਸੀਂ ਪੁੱਛਾਂਗੇ ਵੀ ਟਿਊਸ਼ਨ ਕਿੱਥੋਂ ਪੜ੍ਹਿਆ, ਫੇਰ ਅਸੀਂ ਪੁੱਛਾਂਗੇ। ਉਹ ਬੰਦਾ ਪੜ੍ਹ ਆਵੇ ਜਿੱਥੋਂ ਮਰਜ਼ੀ, ਉਹ ਅਕਾਲ ਤਖਤ ਸਾਹਿਬ ਤੋਂ ਪੜ੍ਹ ਕੇ, ਦਰਬਾਰ ਸਾਹਿਬ ਦੀ katha ਸੁਣ ਕੇ ਪੜ੍ਹ ਕੇ ਆਵੇ, ਪਰ ਗੁਰੂ ਨਾਨਕ ਦਾ ਪ੍ਰੇਮੀ ਬਣ ਕੇ ਆਵੇ, ਕਲਗੀਆਂ ਵਾਲੇ ਦਾ ਪ੍ਰੇਮੀ ਬਣ ਕੇ ਆਵੇ। ਉਹ ਮਸ਼ੀਨਰੀ ਕਾਲਜਾਂ ਦੇ ਵਿੱਚ 2 ਸਾਲ ਦਾ ਕੋਰਸ ਕਰਕੇ ਆਵੇ, ਪਰ ਗੁਰੂ ਨਾਨਕ ਦਾ, ਕਲਗੀਆਂ ਵਾਲੇ ਦਾ ਪ੍ਰੇਮੀ ਹੈ, ਭਰਿਆ ਆਵੇ ਨੱਕੋ ਨੱਕ, ਪ੍ਰੇਮੀ ਬਣ ਕੇ ਆਵੇ। ਉਹ ਬੰਦਾ ਰਾੜਾ ਸਾਹਿਬ ਵਾਲਿਆਂ ਦਾ ਸੰਗੀ ਬਣ ਕੇ ਆਵੇ, ਪਰ ਗੁਰੂ ਨਾਨਕ ਦਾ ਪ੍ਰੇਮੀ ਹੋ ਕੇ ਸਮਾਜ ਵਿੱਚ ਵਿਚਰੇ। ਉਹ ਨਾਨਕਸਰ ਵਾਲੇ ਗੇਟ ਵਿੱਚੋਂ ਵੜ ਕੇ ਆ ਜਾਏ, ਪਰ ਬਣ ਕੇ ਪ੍ਰੇਮੀ ਵਿਖਾਵੇ ਗੁਰੂ ਨਾਨਕ ਦਾ, ਕਲਗੀਆਂ ਵਾਲੇ ਦਾ ਪ੍ਰੇਮੀ ਬਣ ਕੇ ਵਿਖਾਵੇ। ਜਿੱਥੋਂ ਮਰਜ਼ੀ ਆ ਜਾ, ਪਰ ਪ੍ਰੇਮੀ ਬਣ ਕੇ ਵਿਖਾ। ਰਾਵਾਂ ਪਿੱਛੇ ਲੜੀ ਜਾਂਦੇ ਆ, ਪ੍ਰੇਮੀ ਤੇ ਬਣਿਆ ਹੀ ਨਹੀਂ ਯਾਰ ਸਾਡੇ 'ਚ ਕੋਈ। ਗੁਰੂ ਨਾਨਕ ਦਾ, ਗੁਰੂ ਗੋਬਿੰਦ ਸਿੰਘ ਦਾ ਤੇਰੇ ਅੰਦਰ ਇੰਨਾ ਪਿਆਰ ਆ। ਦੱਸੋ ਵੀਰੋ, ਭਰਾਵੋ, ਵੀਰੋ ਦੱਸੋ, ਤੁਹਾਡਾ ਪੁੱਤ, ਤੁਹਾਡਾ ਧੀ ਜਿੱਦਣ ਬਾਹਰ ਗਏ ਐ, ਜਦੋਂ ਗੱਲ ਕਰਦਾ ਹੈ, ਮੇਰਾ ਪੁੱਤ ਬਹੁਤ ਕੰਮ ਕਰਦਾ ਹੈ, ਵਿਦੇਸ਼ਾਂ ਦੇ ਵਿੱਚ ਰੁਲਦਾ ਹੈ, ਸੜਕਾਂ ਤੇ ਫਿਰਦਾ ਹੈ, ਬਹੁਤ ਦਿਹਾੜੀ ਦੱਪੇ ਹੀ ਹੈ ਜੀ ਉੱਥੇ, ਇੰਨਾ ਕੰਮ, ਨਾਲੇ ਗੱਲ ਕਰਦਾ ਹੁੰਦਾ ਹੈ, ਨਾਲੇ ਤੇਰੀਆਂ ਅੱਖਾਂ 'ਚੋਂ ਪਾਣੀ ਆਉਂਦਾ ਹੈ। ਫਿਰ ਜਦੋਂ ਕਲਗੀਆਂ ਵਾਲੇ ਦਾ ਨਾਂ ਲੈਂਦਾ, ਉਦੋਂ ਅੱਖ 'ਚ ਪਾਣੀ ਕਿਉਂ ਨਹੀਂ ਆਉਂਦਾ? ਸੁਣੋ ਬਈ, ਜਦੋਂ ਗੁਰੂ ਨਾਨਕ ਦਾ ਨਾਂ ਲੈਂਦਾ ਹੈ, ਉਦੋਂ ਅੱਖ ਕਿਉਂ ਨਹੀਂ ਭਰਦੀ? ਤੇਰੀ ਧੜਕਣ ਉਦੋਂ ਤੇਜ਼ ਕਿਉਂ ਨਹੀਂ ਹੁੰਦੀ? ਜਿੱਦਾਂ ਪੁੱਤ ਨਾਲ ਪਿਆਰ ਕਰਦਾ, ਗੁਰੂ ਨਾਨਕ ਨਾਲ ਕਿਉਂ ਨਹੀਂ ਕਰਦਾ? ਜਿਸ ਰਿਸ਼ੀ ਦੀ ਗੱਲ ਕਰਦੇ ਆ, ਬਾਬਾ ਨੰਦ ਸਿੰਘ ਵਰਗੇ, ਉਹ ਤੇ ਰੋਂਦੇ ਸੀ ਬਹਿ ਕੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ। ਆ ਬਾਬਾ ਈਸ਼ਰ ਸਿੰਘ ਰਾੜੇ ਵਾਲਿਆਂ ਦੀ ਜੇ ਗੱਲ ਕਰਦੇ ਆ, ਉਹਨਾਂ ਨੇ ਤੇ ਸਾਰੀ ਜ਼ਿੰਦਗੀ kirtan ਨੂੰ ਭਗਤੀ ਬਣਾਇਆ ਸੀ। ਅਖੀਰਲੇ ਸਮੇਂ ਪ੍ਰੋਗਰਾਮ ਦੇਣ ਲੱਗੇ, ਮੈਂ ਸੁਣਿਆ, ਕਹਿੰਦੇ ਸਾਧ ਸੰਗਤ ਜੀ, ਮੈਂ ਸਾਰੀ ਜ਼ਿੰਦਗੀ ਛੁੱਟੀ ਨਹੀਂ ਕੀਤੀ। ਮੈਂ ਸੁਣੀ ਹੈ ਉਹਨਾਂ ਦੀ katha. ਪਤਾ ਕਹਿੰਦੇ, ਮੈਂ ਹੈਰਾਨ ਹੋ ਗਿਆ ਸੁਣ ਕੇ। ਆ ਕੱਲ੍ਹ, ਅੱਜ ਸਾਡਾ diwan ਹੈ ਰਾਤ ਦਾ, ਕੱਲ੍ਹ ਮੈਂ ਕਿਹਾ ਵੀ ਬੁਰਾ ਹਾਲ ਹੋ ਜਾਂਦਾ, ਗਲਾ ਥੱਕ ਜਾਂਦਾ। ਡਾਕਟਰ ਕਹਿੰਦੇ ਗਲਾ, ਮੈਂ ਕਿਹਾ ਮੇਰਾ ਗਲਾ ਖਰਾਬ ਹੋ ਰਿਹਾ। ਉਹ ਕਹਿੰਦੇ ਜੀ ਆਰਾਮ ਕਰੋ ਕੁਝ ਦਿਨ। ਮੈਂ ਕਿਹਾ diwan ਤੇ ਲਾਣਾ ਹੀ ਹੈ, ਥੋੜ੍ਹਾ ਜਿਹਾ ਲਾ ਲਿਆ ਕਰੋ। ਮੈਂ ਕਿਹਾ ਇਦਾਂ ਨਹੀਂ ਕੰਮ ਚੱਲਦਾ, ਉਹ ਤੇ ਹੁਣ ਤੂੰ diwan 'ਚ ਬਹੀਂ, ਫਿਰ ਪਤਾ ਲੱਗੂ ਵੀ ਕਿਵੇਂ ਥੋੜ੍ਹਾ ਜਿਹਾ ਕਿਵੇਂ ਲੱਗੇ, ਇਹ ਤੇ ਹੋਣਾ ਹੀ ਹੈ ਫਿਰ। ਹੁਣ ਸਾਰੀ ਜ਼ਿੰਦਗੀ kirtan ਨੂੰ ਭਗਤੀ ਬਣਾ ਲਿਆ। ਇੱਕ ਅੱਖਾਂ ਬੰਦ ਕਰਕੇ ਭਗਤੀ ਕਰੀਦੀ ਹੈ, ਇੱਕ ਹੁੰਦਾ ਜੋ ਹੱਥ 'ਚ ਜਿਹੜਾ ਕੰਮ ਆਵੇ ਉਹਨੂੰ ਭਗਤੀ ਬਣਾ ਲਾ। ਵਾਜਾ ਵੀ ਭਗਤੀ ਹੈ। ਸਿੰਘ ਦੇ ਹੱਥ 'ਚ ਚਿਮਟਾ ਆ ਜੇ, ਇਹ ਚਿਮਟਾ ਮੈਂ ਮਹਾਰਾਜ ਕਰਕੇ ਵਜਾ ਰਿਹਾ, ਕਿਸੇ ਦੀ ਜ਼ਿੰਦਗੀ ਬਣ ਰਹੀ ਹੈ, ਉਹ ਸੇਵਾ ਬਣ ਗਈ। ਹੱਥ 'ਚ ਫੜੀ ਟੱਲੀ ਸੇਵਾ ਬਣ ਗਈ, ਢੋਲਕ ਸੇਵਾ ਬਣ ਗਈ, ਸਭ ਕੁਝ ਸੇਵਾ ਬਣਦਾ ਗਿਆ। ਕਹਿੰਦੇ ਮੈਂ ਸਾਰੀ ਜ਼ਿੰਦਗੀ ਛੁੱਟੀ ਨਹੀਂ ਕੀਤੀ, ਮੈਂ ਬਿਮਾਰ ਹੋਇਆ ਕੁਝ ਦਿਨਾਂ ਤੋਂ, ਸਿਹਤ ਕੁਝ ਢਿੱਲੀ ਸੀ, ਇਸ ਕਰਕੇ diwan ਮੈਂ ਦੇ ਨਹੀਂ ਸਕਿਆ, ਅੱਗੇ ਡੇਟਾਂ ਸਾਰੀਆਂ ਦੇ ਦਿਆਂਗਾ। ਸੰਗਤ ਇਸ ਕਰਕੇ ਫਿਕਰ ਨਾ ਕਰੋ, ਮੈਨੂੰ ਸਾਰੇ ਯਾਦ ਹੋ ਜਿਨ੍ਹਾਂ ਜਿਨ੍ਹਾਂ ਦੀਆਂ ਮੈਂ ਤਰੀਕਾਂ ਦੇਣੀਆਂ। ਮੈਂ ਸਾਰੀ ਜ਼ਿੰਦਗੀ ਛੁੱਟੀ ਨਹੀਂ ਕੀਤੀ, ਇਹ ਗੁਰੂ ਸਾਹਿਬ ਨੇ ਹੀ ਮੇਰੇ ਤੇ ਕਿਰਪਾ ਕਰਕੇ ਆਰਾਮ ਦੇਣਾ ਸੀ ਸਰੀਰ ਨੂੰ, ਤਾਂ ਥੋੜ੍ਹੀ ਜਿਹੀ ਸਿਹਤ ਖਰਾਬ ਕਰਤੀ ਵੀ ਤੂੰ ਆਰਾਮ ਕਰ ਲੈ।
ਐਦਾਂ ਦੀ ਭਾਵਨਾ ਸਾਡੀ ਕਿੱਥੇ ਹੈ? ਤੂੰ ਆ ਜਾ ਰਾੜੇ ਵਾਲੇ ਗੇਟ ਤੋਂ ਲੰਘ ਕੇ, ਪਰ ਪ੍ਰੇਮੀ ਬਣ ਕੇ ਗੁਰੂ ਨਾਨਕ ਦਾ। ਆ ਤੂੰ ਲੰਘ ਕੇ ਤੇ ਆ, ਕਿਸੇ ਗੇਟ ਚੋਂ ਆ ਜਾ, ਚੱਲ ਟਕਸਾਲ 'ਚ ਚਲਿਆ ਜਾ, ਪਰ ਪ੍ਰੇਮੀ ਬਣ ਕੇ ਆਈਂ। ਕਲਗੀਧਰ ਦਾ ਪ੍ਰੇਮੀ ਆਸ਼ਿਕ ਬਣ ਕੇ ਆਈਂ। ਆਸ਼ਿਕ ਬਣ ਕੇ ਨਾ ਨਿਕਲਿਆ, ਤੇਰਾ ਟਕਸਾਲ ਗਏ ਦਾ, ਤੇਰਾ ਨਾਨਕਸਰ ਗਏ ਦਾ, ਤੇਰਾ ਰਾੜੇ ਗਏ ਦਾ, ਤੇਰੇ 2 ਸਾਲ ਦੇ ਮਸ਼ੀਨਰੀ ਕੋਰਸ ਦਾ ਕੋਈ ਫਾਇਦਾ ਨਹੀਂ। ਆਸ਼ਿਕ ਬਣ ਕੇ ਆ, ਪ੍ਰੇਮੀ ਹੋ ਜਾ। ਰਾਤ ਆਪਾਂ ਗੱਲ ਕਰਦੇ ਸੀ, ਇੱਕ ਦਿਨ ਸਤਿਗੁਰ ਮੈਂਡੇ ਪਾਸੋਂ ਮੈਂ ਪ੍ਰੇਮ ਸੁਰਾਹੀ ਪੀਤੀ, ਭਾਗ ਹਮਾਰੇ ਲਿਖੀ ਫਕੀਰੀ, ਸੋ ਮਸਤਕ ਧਰ ਲੀਤੀ। ਮੱਥੇ ਤੇ ਰੱਖ ਲਈ ਫਕੀਰੀ। ਫਕੀਰੀਆਂ ਕੋਈ ਘਰ-ਬਾਰ ਛੱਡਣ ਦੀ ਗੱਲ ਨਹੀਂ। ਬਾਬਾ ਨਾਨਕਾ, ਮੈਂ ਦਿਹਾੜੀ ਕਰਦੇ ਨੇ ਵੀ ਤੇਰੀ ਫਕੀਰੀ ਮੱਥੇ ਤੇ ਰੱਖ ਲਈ, ਮੈਂ ਰਕਸ਼ਾ ਚਲਾਉਣ ਵਾਲੇ ਨੇ ਤੇਰੀ ਫਕੀਰੀ ਮੱਥੇ ਤੇ ਰੱਖ ਲਈ, ਮੈਂ ਕੰਮਕਾਰ ਕਰਨ ਵਾਲੇ, ਟਰੈਕਟਰ ਚਲਾਉਣ ਵਾਲੇ ਨੇ ਮੈਂ ਫਕੀਰੀ ਤੇਰੀ ਆਪਣੇ ਮੱਥੇ ਤੇ ਰੱਖ ਲਈ। ਮੈਂ ਤੇਰਾ ਫਕੀਰ ਹੋ ਗਿਆ, ਮੈਂ ਤੇਰਾ ਸੇਵਕ ਬਣ ਗਿਆ। ਮਸਲਾ ਹੈ ਕਿਸੇ ਨਾ ਕਿਸੇ ਦਾ ਬਣ ਕੇ ਰਹਿ, ਵਲੰਟੀਅਰ ਬਣ, ਸੇਵਾਦਾਰ ਬਣ, ਸਰਵੈਂਟ ਬਣ, ਬਣਨਾ ਜ਼ਰੂਰੀ ਹੈ, ਕਿਸੇ ਦਾ ਬਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਦੀ ਵੀਡੀਓ ਵਿੱਚ ਭਾਈ ਸਾਹਿਬ bhairanjitsinghdhadrianwale ਜੀ ਦੇ ਵਿਚਾਰ ਅਨੁਸਾਰ ਅਸੀਂ ਇੱਕ ਬਹੁਤ ਹੀ ਸੋਹਣਾ ਵਿਸ਼ਾ ਲੈ ਕੇ ਬੈਠੇ ਹਾਂ। ਸਾਰਿਆਂ ਨੂੰ ਇੱਕ ਨਜ਼ਰ ਨਾਲ ਵੇਖੋ। ਭਾਈ ਸਾਹਿਬ ranjitsinghdhadrianwale ਜੀ ਹਰ ਸਮੇਂ ਸਿਖਾਉਂਦੇ ਹਨ ਕਿ ਅਸੀਂ ਸਭ ਮਨੁੱਖ ਇੱਕੋ ਵਾਹਿਗੁਰੂ ਦੀ ਸੰਤਾਨ ਹਾਂ, ਕਿਸੇ ਨਾਲ ਭੇਦਭਾਵ ਨਾ ਕਰੋ। ਵਾਹਿਗੁਰੂ ਨੇ ਸਭ ਨੂੰ ਇੱਕੋ ਮਿੱਟੀ ਨਾਲ ਬਣਾਇਆ ਹੈ, ਨਾ ਕੋਈ ਵੱਡਾ ਨਾ ਕੋਈ ਛੋਟਾ। ਅਕਸਰ ਅਸੀਂ ਲੋਕਾਂ ਨੂੰ ਜਾਤ ਪਾਤ, ਧਰਮ, ਰੰਗ ਜਾਂ ਪੈਸੇ ਨਾਲ ਤੋਲਦੇ ਹਾਂ। ਭਾਈ ਸਾਹਿਬ ਜੀ ਕਹਿੰਦੇ ਹਨ, ਇਹ ਗਲਤ ਹੈ। ਜੇ ਕਿਸੇ ਕੋਲ ਘੱਟ ਪੈਸੇ ਹਨ ਜਾਂ ਉਹ ਸਾਡੇ ਵਰਗਾ ਨਹੀਂ ਲੱਗਦਾ, ਤਾਂ ਇਸ ਦਾ ਇਹ ਮਤਲਬ ਨਹੀਂ ਕਿ ਉਹ ਘੱਟ ਹੈ। ਵਾਹਿਗੁਰੂ ਦੀ ਨਜ਼ਰ ਵਿੱਚ ਸਭ ਇੱਕ, ਅਸੀਂ ਵੀ ਉਸੇ ਤਰ੍ਹਾਂ ਵੇਖਣਾ ਸਿੱਖੀਏ। ਕਈ ਵਾਰ ਅਸੀਂ ਸੋਚਦੇ ਹਾਂ ਕਿ ਜਿਸ ਕੋਲ ਵੱਡਾ ਘਰ, ਗੱਡੀ ਜਾਂ ਪੈਸਾ ਹੈ, ਉਹ ਉੱਚਾ ਹੈ। ਪਰ ਭਾਈ ਸਾਹਿਬ ਕਹਿੰਦੇ ਹਨ, ਉੱਚਾ ਉਹ ਹੈ ਜੋ ਸੱਚਾ ਹੈ, ਨਿਮਾਣਾ ਹੈ ਤੇ ਸੇਵਾ ਕਰਦਾ ਹੈ। ਜਿਹੜਾ ਦਿਲੋਂ ਸੱਚਾ ਹੈ, ਉਹੀ ਵਾਹਿਗੁਰੂ ਦੇ ਕੋਲ ਸਭ ਤੋਂ ਉੱਚਾ ਹੈ। ਇਹ ਗੱਲ ਸਿਰਫ ਸੁਣਨ ਵਾਲੀ ਨਹੀਂ, ਜੀਵਨ ਵਿੱਚ ਲਾਗੂ ਕਰਨ ਵਾਲੀ ਹੈ। ਅਸੀਂ ਹਰ ਰੋਜ਼ ਲੋਕਾਂ ਨਾਲ ਮਿਲਦੇ ਹਾਂ, ਘਰ ਵਿੱਚ, ਬਾਜ਼ਾਰ ਵਿੱਚ, ਕੰਮ ਤੇ, ਸਕੂਲ ਵਿੱਚ। ਉੱਥੇ ਅਸੀਂ ਇਹ ਗੱਲ ਯਾਦ ਰੱਖੀਏ, ਜਿਸ ਨਾਲ ਗੱਲ ਕਰ ਰਿਹਾ ਹਾਂ, ਉਹ ਵੀ ਵਾਹਿਗੁਰੂ ਦਾ ਬਣਾਇਆ ਜੀਵ ਹੈ। ਉਸ ਨਾਲ ਪਿਆਰ, ਇੱਜ਼ਤ ਤੇ ਸਬਰ ਨਾਲ ਬੋਲੋ। ਜੇ ਕੋਈ ਗਲਤੀ ਕਰੇ, ਗੁੱਸਾ ਨਾ ਕਰੋ, ਸਹਿਣਸ਼ੀਲ ਬਣੋ। ਇਹ ਹੈ ਇੱਕ ਨਜ਼ਰ ਵਾਲਾ ਵੇਖਣਾ।
ਇਹ ਕੰਮ ਆਸਾਨ ਨਹੀਂ। ਕਈ ਵਾਰੀ ਮਨ ਵਿੱਚ ਆਪਣੇ ਆਪ ਹੀ ਅੰਤਰ ਆ ਜਾਂਦਾ ਹੈ, ਇਹ ਮੇਰੇ ਵਰਗਾ ਨਹੀਂ, ਇਹ ਮੇਰੇ ਧਰਮ ਦਾ ਨਹੀਂ। ਪਰ ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ, ਸੰਗਤ ਵਿੱਚ ਬੈਠਦੇ ਹਾਂ, ਸੇਵਾ ਕਰਦੇ ਹਾਂ, ਤਾਂ ਮਨ ਹੌਲੀ-ਹੌਲੀ ਸਾਫ਼ ਹੋ ਜਾਂਦਾ ਹੈ। ਤਦ ਹੀ ਅਸੀਂ ਹਰ ਕਿਸੇ ਨੂੰ ਇੱਕੋ ਪਿਆਰ ਨਾਲ ਵੇਖ ਸਕਦੇ ਹਾਂ। ਸਾਧ ਸੰਗਤ ਜੀ, ਗੱਲ ਦਾ ਨਿਚੋੜ ਇਹ ਹੈ, ਸਾਰਿਆਂ ਨੂੰ ਇੱਕ ਨਜ਼ਰ ਨਾਲ ਵੇਖੋ, ਕੋਈ ਛੋਟਾ ਜਾਂ ਵੱਡਾ ਨਹੀਂ, ਸਭ ਵਿੱਚ ਵਾਹਿਗੁਰੂ ਵਸਦਾ ਹੈ। ਜਦੋਂ ਅਸੀਂ ਇਹ ਸੋਚ ਅਪਣਾਵਾਂਗੇ, ਘਰਾਂ ਵਿੱਚ ਸੁੱਖ ਆਵੇਗੀ, ਦਿਲਾਂ ਵਿੱਚ ਪਿਆਰ ਆਵੇਗਾ ਤੇ ਦੁਨੀਆ ਸੋਹਣੀ ਹੋ ਜਾਵੇਗੀ। ਆਓ ਆਖਿਰ ਵਿੱਚ ਅਰਦਾਸ ਕਰੀਏ। ਵਾਹਿਗੁਰੂ, ਹੇ ਵਾਹਿਗੁਰੂ, ਸਾਨੂੰ ਇਹ ਬੁੱਧੀ ਬਖਸ਼ ਕਿ ਅਸੀਂ ਸਭ ਇੱਕੋ ਨਜ਼ਰ ਨਾਲ ਵੇਖੀਏ, ਕਿਸੇ ਨਾਲ ਭੇਦਭਾਵ ਨਾ ਕਰੀਏ ਤੇ ਸਭ ਨਾਲ ਪਿਆਰ ਨਾਲ ਜੀਵੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹੁਣ ਅਸੀਂ ਸਮਝਦੇ ਹਾਂ ਇਸ ਕਹਾਣੀ ਜ਼ਰੀਏ। ਇੱਕ ਪਿੰਡ ਦੇ ਬਾਹਰ ਇੱਕ ਛੋਟਾ ਘਰ ਸੀ। ਉਸ ਵਿੱਚ ਇੱਕ ਬਜ਼ੁਰਗ ਸਿੱਖ ਬਾਬਾ ਗੁਰਦਿੱਤਾ ਸਿੰਘ ਰਹਿੰਦਾ ਸੀ। ਉਹ ਹਰ ਸਵੇਰ ਗੁਰਦੁਆਰੇ ਵਿੱਚ ਜਾ ਕੇ ਸੇਵਾ ਕਰਦਾ ਸੀ, ਜੁੱਤੇ ਚੁੱਕਦਾ, ਚਾਹ ਪਾਉਂਦਾ ਤੇ ਸੰਗਤ ਦੇ ਚਿਹਰਿਆਂ ਤੇ ਖੁਸ਼ੀ ਵੇਖਦਾ ਸੀ। ਪਰ ਉਸਦੇ ਪਿੰਡ ਵਿੱਚ ਇੱਕ ਹੋਰ ਬੰਦਾ ਸੀ, ਲੱਖਾ, ਜੋ ਇੱਕ ਈਸਾਈ ਪਰਿਵਾਰ ਨਾਲ ਸੰਬੰਧ ਰੱਖਦਾ ਸੀ। ਲੱਖਾ ਸਾਫ਼ ਸੁਥਰਾ, ਮਿਹਨਤੀ ਬੰਦਾ ਸੀ, ਪਰ ਕਈ ਲੋਕ ਉਸ ਨਾਲ ਜਾਤ ਪਾਤ ਜਾਂ ਧਰਮ ਕਰਕੇ ਗੱਲ ਨਹੀਂ ਸੀ ਕਰਦੇ। ਇੱਕ ਦਿਨ ਗੁਰਦੁਆਰੇ ਵਿੱਚ ਲੰਗਰ ਦੀ ਸੇਵਾ ਚੱਲ ਰਹੀ ਸੀ। ਸਾਰਿਆਂ ਨੇ ਮਿਲ ਕੇ ਖਾਣਾ ਤਿਆਰ ਕੀਤਾ। ਅਚਾਨਕ ਬਾਹਰੋਂ ਆਵਾਜ਼ ਆਈ, "ਕੋਈ ਹੈ? ਮੇਰੇ ਨਾਲ ਹਾਦਸਾ ਹੋ ਗਿਆ ਹੈ।" ਸਭ ਦੌੜ ਕੇ ਬਾਹਰ ਗਏ। ਦੇਖਦੇ ਹਨ ਕਿ ਲੱਖੇ ਦਾ ਪੈਰ ਖੂਨ ਨਾਲ ਲੱਥਪੱਥ ਹੈ। ਉਹ ਸਾਈਕਲ ਤੋਂ ਡਿੱਗ ਗਿਆ ਹੈ। ਕੁਝ ਲੋਕ ਹੇਠਾਂ ਹੀ ਕਹਿੰਦੇ, "ਇਹ ਤਾਂ ਹੋਰ ਧਰਮ ਦਾ ਹੈ, ਗੁਰਦੁਆਰੇ ਦੇ ਅੰਦਰ ਨਾ ਆਵੇ।" ਕੁਝ ਨੇ ਮੁੱਖ ਮੋੜ ਲਿਆ। ਪਰ ਬਾਬਾ ਗੁਰਦਿੱਤ ਸਿੰਘ ਤੁਰ ਕੇ ਆਏ ਤੇ ਕਹਿੰਦੇ, "ਇਹ ਵੀ ਵਾਹਿਗੁਰੂ ਦਾ ਜੀਵ ਹੈ, ਕੋਈ ਫਰਕ ਨਹੀਂ, ਗੁਰਦੁਆਰੇ ਦਾ ਦਰਵਾਜ਼ਾ ਸਭ ਲਈ ਖੁੱਲ੍ਹਾ ਹੈ।" ਬਾਬਾ ਜੀ ਨੇ ਆਪਣੇ ਦੁਪੱਟੇ ਨਾਲ ਲੱਖੇ ਦਾ ਖੂਨ ਪੋਂਛਿਆ, ਉਸ ਨੂੰ ਅੰਦਰ ਬਿਠਾਇਆ ਤੇ ਕਿਹਾ, "ਪੁੱਤਰ, ਡਰ ਨਾ, ਇੱਥੇ ਸਭ ਆਪਣੇ ਹਨ।" ਫਿਰ ਬਾਬਾ ਜੀ ਨੇ ਆਪਣੇ ਹੱਥ ਨਾਲ ਉਸ ਦਾ ਜ਼ਖਮ ਧੋਇਆ, ਪੱਟੀ ਬੰਨ੍ਹੀ ਤੇ ਲੰਗਰ ਦੀ ਥਾਲੀ ਉਸ ਦੇ ਸਾਹਮਣੇ ਰੱਖੀ। ਕੁਝ ਸੰਗਤ ਨੇ ਹੈਰਾਨ ਨਾਲ ਪੁੱਛਿਆ, "ਬਾਬਾ ਜੀ, ਤੁਸੀਂ ਇਸ ਨਾਲ ਬੈਠ ਕੇ ਲੰਗਰ ਖਾਓਗੇ?" ਬਾਬਾ ਜੀ ਮੁਸਕਰਾਏ ਤੇ ਕਹਿਣ ਲੱਗੇ, "ਜੇ ਮੈਂ ਇਸ ਨਾਲ ਨਾ ਖਾਵਾਂ ਤਾਂ ਮੇਰੀ ਸਿੱਖੀ ਕਿਸ ਕੰਮ ਦੀ? ਗੁਰੂ ਨਾਨਕ ਜੀ ਨੇ ਫਰਮਾਇਆ ਹੈ, ਨਾ ਕੋਈ ਵੈਰੀ, ਨਾ ਕੋਈ ਬੇਗਾਨਾ। ਭਾਵ ਮੈਂ ਸਭ ਨੂੰ ਇੱਕ ਨਜ਼ਰ ਨਾਲ ਵੇਖਦਾ ਹਾਂ, ਫਿਰ ਕਿਵੇਂ ਇਹ ਹੋਰ ਹੋ ਸਕਦਾ ਹੈ?"
ਉਸ ਦਿਨ ਪਿੰਡ ਦੇ ਕਈ ਲੋਕ ਚੁੱਪ ਰਹਿ ਗਏ। ਉਹਨਾਂ ਨੇ ਪਹਿਲੀ ਵਾਰ ਕਿਸੇ ਸਿੱਖ ਨੂੰ ਅਮਲ ਕਰਦੇ ਵੇਖਿਆ, ਗੁਰਬਾਣੀ ਦੇ ਸ਼ਬਦਾਂ ਨੂੰ ਸੱਚ ਕਰਦੇ ਹੋਏ। ਕੁਝ ਨੇ ਲੱਖੇ ਦੇ ਹੱਥ ਪੈਰ ਧੋਣ ਵਿੱਚ ਮਦਦ ਕੀਤੀ, ਕਿਸੇ ਨੇ ਚਾਹ ਬਣਾਈ। ਜਿਸ ਵਿਅਕਤੀ ਨੂੰ ਉਹ ਪਹਿਲਾਂ ਹੋਰ ਮੰਨਦੇ ਸਨ, ਉਹ ਅੱਜ ਉਹਨਾਂ ਨੂੰ ਆਪਣਾ ਭਰਾ ਲੱਗਣ ਲੱਗਾ ਸੀ। ਲੱਖੇ ਦੀਆਂ ਅੱਖਾਂ ਵਿੱਚ ਹੰਝੂ ਹਨ। ਉਹ ਕਹਿੰਦਾ, ਮੈਂ ਸਦਾ ਸੁਣਿਆ ਸੀ ਕਿ ਤੁਹਾਡੇ ਗੁਰੂ ਸਭ ਨੂੰ ਇੱਕ ਸਮਝਦੇ ਹਨ, ਪਰ ਅੱਜ ਮੈਂ ਆਪਣੀਆਂ ਅੱਖਾਂ ਨਾਲ ਵੇਖ ਲਿਆ ਏ ਕਿ ਸਿੱਖੀ ਸੱਚਾ ਧਰਮ ਹੈ। ਕੁਝ ਦਿਨ ਬਾਅਦ ਪਿੰਡ ਦੇ ਸਕੂਲ ਵਿੱਚ ਏਕਤਾ ਦਿਵਸ ਮਨਾਇਆ ਗਿਆ। ਬਾਬਾ ਗੁਰਦਿੱਤ ਸਿੰਘ ਨੂੰ ਬੁਲਾਇਆ ਗਿਆ। ਉਹ ਕਹਿੰਦੇ, ਬੱਚਿਓ, ਯਾਦ ਰੱਖੋ, ਜੇ ਤੁਸੀਂ ਕਿਸੇ ਨੂੰ ਘੱਟ ਸਮਝਿਆ, ਤੁਸੀਂ ਆਪਣੇ ਗੁਰੂ ਦੀ ਸਿੱਖਿਆ ਨੂੰ ਭੁੱਲ ਗਏ। ਵਾਹਿਗੁਰੂ ਦੀ ਨਜ਼ਰ ਵਿੱਚ ਕੋਈ ਛੋਟਾ ਨਹੀਂ, ਕੋਈ ਵੱਡਾ ਨਹੀਂ, ਸਾਰਿਆਂ ਨੂੰ ਇੱਕ ਨਜ਼ਰ ਨਾਲ ਵੇਖੋ, ਇਹੀ ਸੱਚੀ ਸਿੱਖੀ ਹੈ। ਉਹਨਾਂ ਦੀਆਂ ਗੱਲਾਂ ਸੁਣ ਕੇ ਸਾਰੇ ਬੱਚੇ ਖੜ੍ਹੇ ਹੋ ਗਏ ਤੇ ਇੱਕ ਆਵਾਜ਼ ਵਿੱਚ ਬੋਲੇ, ਸਾਰਿਆਂ ਨੂੰ ਇੱਕ ਨਜ਼ਰ ਨਾਲ ਵੇਖਾਂਗੇ। ਉਹ ਦਿਨ ਤੋਂ ਬਾਅਦ ਪਿੰਡ ਵਿੱਚ ਕੋਈ ਕਿਸੇ ਨੂੰ ਜਾਤ ਪਾਤ ਜਾਂ ਧਰਮ ਨਾਲ ਨਹੀਂ ਤੋਲਦਾ ਸੀ। ਗੁਰਦੁਆਰੇ ਦੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਰਹਿੰਦੇ। ਲੱਖਾ ਹਰ ਐਤਵਾਰ ਸੇਵਾ ਕਰਦਾ ਸੀ, ਜੁੱਤੇ ਚੁੱਕਦਾ ਸੀ ਤੇ ਕਹਿੰਦਾ ਸੀ, ਮੈਨੂੰ ਗੁਰੂ ਦੀ ਨਜ਼ਰ ਮਿਲ ਗਈ, ਇੱਕ ਨਜ਼ਰ। ਬਾਬਾ ਗੁਰਦਿੱਤ ਸਿੰਘ ਹੌਲੀ-ਹੌਲੀ ਮੁਸਕਰਾਉਂਦੇ ਸਨ ਤੇ ਕਹਿੰਦੇ, ਬਸ ਇਹੀ ਗੱਲ ਸਿੱਖੀ ਦੀ ਹੈ, ਸਾਰਿਆਂ ਨੂੰ ਇੱਕ ਨਜ਼ਰ ਨਾਲ ਵੇਖੋ। ਇਸ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈ, ਕਿਸੇ ਨੂੰ ਧਰਮ, ਜਾਤ ਜਾਂ ਰੰਗ ਨਾਲ ਨਾ ਤੋਲੋ। ਗੁਰੂ ਦੀ ਨਜ਼ਰ ਸਭ ਉੱਤੇ ਇੱਕੋ ਹੈ। ਅਸਲ ਸਿੱਖੀ ਗੁਰਬਾਣੀ ਨਹੀਂ, ਗੁਰਬਾਣੀ ਤੇ ਅਮਲ ਕਰਨਾ ਹੈ। ਜਿਹੜੇ ਸਾਰਿਆਂ ਨੂੰ ਇੱਕ ਨਜ਼ਰ ਨਾਲ ਵੇਖਦੇ ਹਨ, ਉਹੀ ਸੱਚਾ ਸਿੱਖ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਕੀ ਕਹਿਣਾ ਇਸ ਵੀਡੀਓ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਦਾਂ ਦੀ ਵੀਡੀਓ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਹੁਣ ਗੱਲ ਕਰਦੇ ਹਾਂ ਜੀ ਇਸ ਵੀਡੀਓ ਦੇ ਕਮੈਂਟਾਂ ਬਾਰੇ। ਸਭ ਤੋਂ ਪਹਿਲਾ ਕਮੈਂਟ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਅਤੇ ਭਾਈ ਸਾਹਿਬ ਨੂੰ ਪਿਆਰ ਕਰਨ ਵਾਲੀ ਸਾਧ ਸੰਗਤ ਜੀ ਨੂੰ ਸਤਿਕਾਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲਾ ਕਮੈਂਟ, ਹੇ ਵਾਹਿਗੁਰੂ ਜੀ, ਸਰਬੱਤ ਦਾ ਭਲਾ ਕਰਨਾ ਜੀ। ਅਗਲਾ ਕਮੈਂਟ, ਸਮੁੱਚਤਾ ਪ੍ਰਤੀ ਆਪ ਜੀ ਦੇ ਪ੍ਰੇਮ ਨੂੰ ਸਦਾ ਹੀ ਨਮਸਕਾਰ ਹੈ। ਵਾਹਿਗੁਰੂ ਜੀ ਸਦਾ ਹੀ ਆਪ ਜੀ ਨੂੰ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਬਖਸ਼ਣ ਜੀ। ਅਗਲਾ ਕਮੈਂਟ, ਵਾਹ ਜੀ ਵਾਹ, ਹਿਰਦੇ ਨੂੰ ਢੁੱਕਦੇ ਪਿਆਰ ਤੇ ਪਿਆਰ ਦੇ ਬਚਨ ਜੀ। ਅਗਲਾ ਕਮੈਂਟ, ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਮੈਂ ਵੀ ਬਹੁਤ ਵਾਰ ਮਾਯੂਸ ਹੋ ਜਾਂਦਾ, ਫਿਰ ਆਪ ਜੀ ਦੇ ਪ੍ਰਵਚਨ ਸੁਣਦਾ ਹਾਂ ਤੇ ਫਿਰ ਬਹੁਤ ਹੀ ਵਧੀਆ ਲੱਗਦਾ ਏ, ਮੈਨੂੰ ਤਸੱਲੀ ਹੋ ਜਾਂਦੀ ਹੈ। ਬਾਬਾ ਜੀ, ਤੁਸੀਂ ਸਾਡੇ ਘਰ ਚਰਨ ਦਾ ਅਗਲਾ ਕਮੈਂਟ, ਵਾਹ ਵਾਹ, ਇਸ ਸਦੀ ਵਿੱਚ ਪਾਤਸ਼ਾਹ ਨਾਲ ਪ੍ਰੇਮ ਦਾ ਸੁਨੇਹਾ ਜੋ ਆਪ ਜੀ ਨੇ ਦਿੱਤਾ ਏ, ਸੋਹਣਾ ਸਮਾਜ ਸਿਰਜਣ ਵਾਲਿਆਂ ਵਿੱਚ ਆਪ ਜੀ ਦਾ ਨਾਮ ਆਵੇਗਾ ਜੀ। ਵੈਰ ਵਿਰੋਧ, ਨਫ਼ਰਤਾਂ, ਤੇਰ ਮੇਰ ਬਥੇਰੇ ਫੈਲਾ ਰਹੇ ਹਨ, ਪਰ ਪਾਤਸ਼ਾਹ ਦੇ ਨਿੱਘੇ ਪਿਆਰ ਸੁਨੇਹੇ ਫੈਲਾਉਣ ਵਾਲੇ ਆਪ ਜੀ ਦੇ ਹਿੱਸੇ ਆਇਆ ਹੈ। ਸ਼ੁਕਰਾਨਾ ਜੀ, ਸ਼ੁਕਰਾਨਾ, ਤਹਿ ਦਿਲੋਂ ਸ਼ੁਕਰਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ ਅੱਜ ਦੀ ਵੀਡੀਓ ਦੇ ਕਮੈਂਟ।